ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਤੇ ਆਰਗੇਨਾਈਜ਼ ਕ੍ਰਾਈਮ 테ਰਰ ਕ੍ਰਾਈਮ ਦੇ ਖਿਲਾਫ ਜਿਹੜੀ ਪਹਿਮ ਵੱਡੀ ਹੈ ਉਹਦੇ ਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਨਾਰਕੋ 테ਰਰ ਮੋਡਿਊਲ ਬਸਟ ਕੀਤਾ ਗਿਆ ਇਹਦੇ ਚ ਅਸੀਂ ਛਾਟਾ ਏਰੀਆ ਦੇ ਵਿੱਚ ਪਹਿਲਾਂ ਐਫ ਆਈ ਆਰ ਨੰਬਰ 42 ਦਰਜ ਕੀਤੀ ਸੀ 73 25 ਨੂੰ ਇਹਦੇ ਦੋ ਅਕਿਊਜ਼ ਫੜੇ ਗਏ ਸੀ ਜੋਬਨ ਸਿੰਘ ਤੇ ਗੁਰਬਖਸ਼ ਸਿੰਘ ਉਹਨਾਂ ਨੂੰ ਕਮਰਸ਼ਲ ਕੁਆਂਟੀਟੀ ਹੀਰੋਇਨ ਮਿਲੀ ਸੀ ਤੇ ਕੋਈ ਸ਼ੋਰ ਸਵਾਨ ਮਿਲਿਆ ਸੀਗਾ ਉਹਦੀ ਲਿੰਕੇਜਸ ਨੂੰ ਅਸੀਂ ਜਦੋਂ ਡਿਵੈਲਪ ਕਰ ਰਹੇ ਸੀ ਇਨਵੈਸਟੀਗੇਟ ਕਰ ਰਹੇ ਸੀਗੇ ਉਹਦੇ 'ਚ ਗੱਲ ਆਈ ਕਿ ਜਿਹੜਾ ਇਹ ਏਰੀਏ ਦੇ ਵਿੱਚ ਛਾਟਾ ਜਿਹੜਾ ਸਪੈਸ਼ਲੀ ਖੰਡ ਵਾਲਾ ਏਰੀਆ ਇਹ 'ਚ ਕਰਨ ਦੀ ਪਿਆਰ ਮੁਕੇਸ਼ ਕੁਮਾਰ ਯਾਦਵ ਤੇ ਸਾਜਨ ਸਿੰਘ ਕਰਨਦੀਪ ਜਿਹੜਾ ਹੈ ਜੰਡਪੀਰ ਕਲੋਨੀ ਅੰਮ੍ਰਿਤਸਰ ਦਾ 21 ਸਾਲ ਦੀ ਉਮਰ ਹੈ 12ਵੀਂ ਪਾਸ ਹੈ ਸ਼ਟਰਿੰਗ ਦਾ ਕੰਮ ਕਰਦਾ ਹੈ ਇੱਕ ਕੇਸ ਦੇ ਖਿਲਾਫ ਦਰਜ ਹੈ ਜਿਹਦੇ ਚ ਦੋ ਹੈਂਡ ਗ੍ਰੇਨੇਡ ਤਿੰਨ ਪਿਸਟਲ ਸਰਾ ਲਈ ਤਰਨਤ ਫੜੇ ਗਏ ਸੀ ਉਹ ਸਾਰੇ ਮੋਹੀਏ ਨਹੀਂ ਕਰਾਏ ਸੀ ਉਹਦੋਂ ਦਾ ਹੀ ਫਰਾਰ ਸੀਗਾ ਔਰ ਕਾਫੀ ਇਹਨੂੰ ਪੁਲਿਸ ਇਹਦੀ ਤਲਾਸ਼ ਕਰ ਰਹੀ ਸੀ ਇਸ ਤੋਂ ਇਲਾਵਾ ਇਹਦਾ ਸਾਥੀ ਹੈ ਮੁਕੇਸ਼ ਕੁਮਾਰ ਯਾਦਵ ਇੱਕ ਖੰਡਵਾਲਾ ਛਾਟਾ ਅੰਮ੍ਰਿਤਸਰ ਦਾ ਰਹਿਣ ਵਾਲਾ 20 ਸਾਲ ਉਮਰ ਹੈ 10ਵੀਂ ਪਾਸ ਹੈ ਬੀਜੇ ਦਾ ਕੰਮ ਕਰਦਾ ਪਹਿਲਾ ਕੇਸ ਨਹੀਂ ਹੈ ਇਸ ਤੇ ਕੋਈ ਸਿਮਿਲਰਲੀ 사ਜਨ ਸਿੰਘ ਖੰਡਵਾਲਾ ਛਾਟੇ ਦਾ ਹੀ ਇਹ 24 ਸਾਲ ਦਾ ਚੌਥੀ ਪਾਸ ਹੈ ਪੀਓਪੀ ਲੇਬਰ ਦਾ ਕੰਮ ਕਰਦਾ ਪਹਿਲਾ ਕੋਈ ਕੇਸ ਦਰਜ ਨਹੀਂ ਹੈ ਇਹ ਤਿੰਨੋਂ ਮੁਲਜ਼ਮ ਜਿਹੜਾ ਕਰਨਦੀਪ ਜਿਆਦਾਵਾ ਬੜਾ ਇੰਪੋਰਟੈਂਟ ਇੱਕ ਬੀਕੇਆਈ ਦਾ ਆਪਰੇਟਰ ਯੋ ਤੁਸੀਂ ਕਹਿ ਸਕਦੇ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਜਿਹੜਾ ਕਿ ਡਰੱਗਸ ਦਾ ਤੇ ਨਾਲ ਗ੍ਰਨੇਡ ਵਗੈਰਾ ਤੇ ਹਥਿਆਰ ਅਮਨੀਸ਼ਨ ਸਪਲਾਈ ਕਰਨ ਦਾ ਕੰਮ ਕਰ ਰਿਆ ਸੀ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਐਫ ਆਈ ਆਰ 11/25 ਹੋਈ ਸੀ ਥਾਣਾ ਸਰਹਾਲੀ ਤਰਨਤਨ ਉਹਦੇ ਚ ਵੀ ਇਹ ਚੀਜ਼ਾਂ ਕਾਫੀ ਫੜੀਆਂ ਗਈਆਂ ਸੀ ਉਹਦੇ ਚ ਵੀ ਸਾਰਾ ਮੇਨ ਸਪਲਾਈ ਦਾ ਕੰਮ ਕਰਨਦੀਪ ਐਲੀਅਸ ਕਰਨ ਭਈਆ ਇਹਨੂੰ ਕਹਿੰਦੇ ਆ ਤੋਂ ਸਾਡੀ ਕਮਿਸ਼ਨਰ ਪੁਲਿਸ ਦੀ ਪਾਰਟੀ ਜਿਹਦੀ ਲੀਡ ਆਪਣੇ ਸ਼ਿਵਦਰਸ਼ਨ ਜੀ ਸਰਪ੍ਰਾਈਜ਼ ਕਰ ਰਹੀ ਸੀ ਵਿਨੋਦ ਸਾਡੇ ਐਸ ਐਚਓ ਛਾਟਾ ਕਰ ਰਹੀ ਸੀ ਉਥੋਂ ਸਾਡੀ ਟੀਮ ਨੇ ਫੋਲੋ ਕਰਦੇ ਕਰਦੇ ਇਹਨੂੰ ਮਦੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਤੇ ਥਾਣਾ ਹੈਗਾ ਕੁਮਾਰਖੰਡ ਉਥੋਂ ਇਹ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਪੋਜੈਸ਼ਨ ਤੋਂ ਤਿੰਨ ਮੋਬਾਈਲ ਮਿਲੇ ਆ ਤੇ 700 ਨੇਪਾਲੀ ਕਰੰਸੀ ਹੈ ਡਿਨੋਮੀਨੇਸ਼ਨ ਦੀ ਇਹ ਤਾਕ ਵਿੱਚ ਸੀ ਕਿ ਅਸੀਂ ਨੇਪਾਲ ਭੱਜੇ ਕੋਈ ਕਿਤੇ ਏਜੰਸੀਜ਼ ਦਾ ਤੇ ਪੁਲਿਸ ਦਾ ਇਹਨਾਂ ਨੂੰ ਤਲਾਸ਼ ਕਰ ਰਹੀ ਸੀਗੀ ਜਿਹੜੀ ਮੁੱਢਲੀ ਪੁੱਛਗਛ ਹੋਈ ਹੈ ਵੈਸੇ ਅ ਅੱਜ ਰਾਤ ਤੱਕ ਆਪਣੇ ਕੋਲ ਇੱਥੇ ਆ ਜਾਣਗੇ ਪੁਲਿਸ ਪਾਰਟੀ ਲੈ ਕੇ ਆ ਰਹੀ ਹੈ ਇਹਨਾਂ ਨੂੰ ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਰਾ ਆਪਣਾ ਪਿੱਛੋ ਸੁਰਾਗ ਮਟਾਉਣ ਦੀ ਕੋਸ਼ਿਸ਼ ਕੀਤੀ ਡੋਂਗਲਸ ਨਾਲ ਕਨੈਕਸ਼ਨ ਲੈ ਰਹੇ ਸੀਗੇ ਸੋ ਇਹਦੇ ਚ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿਉਂਕਿ ਸਾਡੇ ਇਸ ਏਰੀਆ ਦੇ ਵਿੱਚ ਇਹੋ ਜਿਹਾ ਬੰਦਾ ਜਿਹੜਾ ਬੈਠੇ ਬੈਠ ਕੇ ਨੈਟਵਰਕ ਚਲਾ ਰਿਹਾ ਸੀ ਨਾਰਕੋ ਦਾ ਵੀ ਟੈਰਸ ਦਾ ਵੀ ਗ੍ਰਨੇਡਸ ਵਗੈਰਾ ਵੀ ਸਪਲਾਈ ਕਰ ਰਿਹਾ ਸੀ ਅੱਗੇ ਤੋਂ ਅੱਗੇ VKI ਦੇ ਕਰਨ ਤੋਂ ਔਰ ਵਕਫ ਵਕ ਮੋਡਿਊਲਸ ਨੂੰ ਇਹ ਮੁਹਿਆ ਕਰਾ ਰਹੇ ਸੀ ਇਹਨਾਂ ਦੇ ਟਿਕਾਣੇ ਵੀ ਸਾਨੂੰ ਕਾਫੀ ਪਤਾ ਲੱਗੇ ਨੇ ਉਹ ਜਿਵੇਂ ਆਉਣਗੇ ਉਸ ਤੋਂ ਬਾਅਦ ਉੱਥੇ ਵੀ ਸਾਰੇ ਆਪਾਂ ਰੇਡ ਕਰਾਂਗੇ ਜਿਹੜੀ ਮੇਨ ਗੱਲ ਇਹਦੇ ਵਿੱਚ ਇਹ ਆਈ ਹੈ ਕਿ ਜਦੋਂ ਦਾ ਪੰਜਾਬ ਦੇ ਵਿੱਚ ਨਸ਼ਾ ਵਿਰੋਧ ਮਹਿੰਮ ਚੱਲੀ ਹੈ ਤੇ ਨੇਚਰਲੀ ਸਾਡੇ ਪਹਾੜ ਬੈਠੇ ਜਿਹੜੇ ਸਮੱਗਲਰ ਤੇ ਆਈਐਸਆਈ ਵਾਲੇ ਆ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗ ਰਿਹਾ ਕਿ ਇੱਥੇ ਸ਼ਕਤੀ ਬਹੁਤ ਹੋ ਰਹੀ ਹੈ ਔਰ ਇਹ ਬੰਦੇ ਇੱਥੋਂ ਜਿਹੜੇ ਉਹਨਾਂ ਦੇ ਮੇਨ ਕਿੰਗਪਿੰਨ ਜਿਹੇ ਨੈਟਵਰਕ ਚਲਾਉਂਦੇ ਸੀ ਚਾਹੇ ਉਹ ਟੈਰਰ ਦਾ ਚਾਹੇ ਨਾਰਕੋ ਦਾ ਉਹ ਛੱਡ ਕੇ ਚਲੇ ਗਏ ਉਸ ਕਰਕੇ ਉਸ ਬਖਲਾੜ ਦੇ ਵਿੱਚ ਇਹੋ ਜੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਆ ਹੁਣ ਕੱਲ ਵਾਲੇ ਇਨਸੀਡੈਂਟ ਦੇ ਨਾਲ ਰਿਲੇਟਿਡ ਜੇ ਆਪਾਂ ਦੇਖੀ ਉਸ ਏਰੀਏ ਦੇ ਤਿੰਨੋ ਬੰਦੇ ਆ ਇਹ ਔਰ ਕਾਫੀ ਸਰਗਰਮ ਸੀ ਇਹ ਆਪਾਂ ਇਹ ਗੱਲ ਤੋਂ ਅਮੇਜਨ ਲਾ ਸਕਦੇ ਆ ਕਿ ਬੰਦਾ ਦੇਸ਼ ਛੱਡ ਕੇ ਜਾ ਰਿਹਾ ਪੰਜਾਬ ਪੁਲਿਸ ਨੇ ਪਹਿਲਾਂ ਵੀ ਕ੍ਰਾਸ ਬਾਰਡਰ ਟੈਰਰਿਜ਼ਮ ਤੇ ਨਾਰਕੋ ਦਾ ਲੱਕ ਤੋੜਿਆ ਔਰ ਹੁਣ ਵੀ ਮੂੰਹ ਤੋੜਵਾ ਜਵਾਬ ਉਹਨਾਂ ਨੂੰ ਦਿੱਤਾ ਜਾਏਗਾ ਔਰ ਸਬਰੱਥ ਹੈ ਸਾਰੇ ਪਹਿਲੇ ਕੇਸ ਵੀ ਸਾਰੇ ਆਪਾਂ ਡਿਟੈਕਟ ਕੀਤੇ ਔਰ ਇਹਨਾਂ ਤੋਂ ਵੀ ਜਦੋਂ ਹੁਣ ਆਉਂਦੇ ਆ ਤੇ ਮੈਂ ਮੈਨੂੰ ਉਮੀਦ ਹੈ ਕਿ ਬਹੁਤ ਸਾਰਾ ਨੈਟਵਰਕ ਸਾਡਾ ਜਗਾ ਕ੍ਰਾਸ ਬਾਰਡਰ ਵੀ ਵਿਦੇਸ਼ਾਂ ਦੇ ਵਿੱਚ ਵੀ ਔਰ ਵਿਦਨ ਇੰਡੀਆ ਇਹ ਸਾਰਾ ਸਾਹਮਣੇ ਆਏਗਾ ਤੇ ਮੈਂ ਇਸ ਗੱਲ ਦੇ ਉੱਤੇ ਆਪਣੀ ਟੀਮ ਨੂੰ ਵਧਾਈ ਦਿੰਦਾ ਔਰ ਸਾਰੇ ਇਹਨਾਂ ਨੂੰ ਸੂਟੇਬਲੀ ਰਿਵਾਰਡ ਕੀਤਾ ਹੈ